ਤੇਜ਼ ਝੱਖੜ ਕਾਰਨ ਇੱਕ ਮੋਟਰਸਾਈਕਲ ਸਵਾਰ ਦੀ ਮੌਤ। ਬਿਜਲੀ ਦੇ ਕਈ ਖੰਭੇ ਅਤੇ ਦਰੱਖਤ ਡਿੱਗਣ ਕਾਰਨ ਪ੍ਰਮੁੱਖ ਸੜਕਾਂ ਦੀ ਆਵਾਜਾਈ ਤੇ ਬਿਜਲੀ ਪ੍ਰਭਾਵਿਤ। ਕੱਲ੍ਹ ਦੇਰ ਸ਼ਾਮ ਚੱਲੇ ਤੇਜ਼ ਝੱਖੜ ਨੇ ਜਿੱਥੇ ਇੱਕ ਗਰੀਬ ਮਜ਼ਦੂਰ ਵਿਕਾਸ 41 ਵਾਸੀ ਮਾਛੀਵਾੜਾ ਦੀ ਜਾਨ ਲੈ ਲਈ, ਉੱਥੇ ਇਲਾਕੇ ਵਿੱਚ ਇਸ ਤੂਫਾਨ ਨੇ ਬਿਜਲੀ ਦੇ ਕਈ ਖੰਭੇ ਤੇ ਦਰੱਖਤ ਵੀ ਸੁੱਟ ਦਿੱਤੇ, ਜਿਸ ਕਾਰਨ ਪ੍ਰਮੁੱਖ ਸੜਕਾਂ ਦੀ ਆਵਾਜਾਈ ਅਤੇ ਬਿਜਲੀ ਸਪਲਾਈ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ। ਪ੍ਰਾਪਤ ਜਾਣਕਾਰੀ ਅਨੁਸਾਰ ਪੱਲੇਦਾਰੀ ਦਾ ਕੰਮ ਕਰਦਾ ਵਿਕਾਸ ਆਪਣੇ ਭਰਾ ਅਸ਼ੋਕ ਨਾਲ ਮੋਟਰਸਾਈਕਲ ਰਾਹੀਂ ਖੰਨਾ ਤੋਂ ਮਾਛੀਵਾੜਾ ਵੱਲ ਆ ਰਿਹਾ ਸੀ ਕਿ ਇੱਕਦਮ ਤੇਜ਼ ਤੂਫਾਨ ਚੱਲਣ ਲੱਗ ਪਿਆ ਅਤੇ ਪਿੰਡ ਬਾਲਿਓਨ ਨੇੜੇ ਇੱਕ ਭਾਰੀ ਦਰੱਖਤ ਉਹਨਾਂ ਦੇ ਮੋਟਰਸਾਈਕਲ ਦੇ ਅੱਗੇ ਆ ਗਿਰਿਆ। ਇਸ ਹਾਦਸੇ ਵਿੱਚ ਵਿਕਾਸ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਲਿਆਂਦਾ ਗਿਆ, ਜਿੱਥੇ ਉਹ ਮ੍ਰਿਤਕ ਘੋਸ਼ਿਤ ਕੀਤਾ ਗਿਆ। ਪਰਿਵਾਰਕ ਮੈਂਬਰਾਂ ਵੱਲੋਂ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਇਸ ਤੋਂ ਇਲਾਵਾ ਤੇਜ਼ ਤੂਫਾਨ ਨੇ ਮਾਛੀਵਾੜਾ ਸ਼ਹਿਰ ਵਿੱਚ ਕਈ ਬਿਜਲੀ ਦੇ ਖੰਭੇ ਅਤੇ ਦਰੱਖਤ ਪੁੱਟ ਸੁੱਟੇ, ਜਿਸ ਕਾਰਨ ਸਾਰੀ ਰਾਤ ਆਵਾਜਾਈ ਪ੍ਰਭਾਵਿਤ ਹੋਈ। ਸਥਾਨਕ ਦੁਸ਼ਹਿਰਾ ਮੈਦਾਨ ਨੇੜੇ ਇੱਕ ਗਰੀਬ ਸਬਜ਼ੀ ਵੇਚਣ ਵਾਲੇ ਦੇ ਟੈਂਪੂ ਤੇ ਤੇਜ਼ ਤੂਫਾਨ ਕਾਰਨ ਬਿਜਲੀ ਦਾ ਖੰਭਾ ਆ ਗਿਰਿਆ, ਜਿਸ ਨੇ ਭੱਜ ਕੇ ਆਪਣੀ ਜਾਨ ਬਚਾਈ, ਪਰ ਹਾਦਸੇ 'ਚ ਉਸ ਦਾ ਟੈਂਪੂ ਤੇ ਨਾਲ ਹੀ ਖੜ੍ਹੀ ਕਾਰ ਬੁਰੀ ਤਰ੍ਹਾਂ ਨੁਕਸਾਨੇ ਗਏ।
ਸਿੰਘ ਆ ਜੀ। ਰਾਤ ਜੀ ਇਹ ਸਾਡੇ ਕੋਲੋਂ ਕੰਮ ਕਰਕੇ ਆਏ ਸੀਗੇ ਦੋਵੇਂ ਮੁੰਡੇ। ਇਹ ਬਾਲਿਆਂ ਕੋ ਆ ਕੇ ਮੈਨੂੰ ਫੋਨ ਕਰਿਆ ਜੀ ਇਹਨਾਂ ਨੇ ਤਕਰੀਬਨ 9:30 ਵਜੇ। ਮੇਰੇ ਕੋਲ 9:30 ਪਹੁੰਚੇ ਜੀ। ਇਹਨਾਂ ਨੂੰ ਵੀ ਟਾਈਮ ਲੱਗ ਗਿਆ ਜੀ ਇੱਥੇ ਹਸਪਤਾਲ ਆਉਣ ਨੂੰ। ਇਹਨਾਂ ਨੇ ਜੀ ਬਾਅਦ ਚ ਕਹਿਤਾ ਵੀ ਇਹ ਮੁੰਡਾ ਡੈੱਡ ਹੋ ਗਿਆ। ਤੇ ਇਹ ਇੱਥੇ ਫਿਰ ਹੁਣ ਥਾਣੇ ਆਏ ਆ ਜੀ ਵੀ ਚੱਲ ਇਹਨਾਂ ਦਾ ਕੁਝ ਬੱਚਿਆਂ ਦਾ ਕੋਈ ਬਣ ਜਾਵੇ ਜੀ, ਇਹਦਾ ਬੀਮਾ ਹੋਇਆ ਮੁੰਡੇ ਦਾ ਵੀ ਕੁਛ ਨਾ ਕੁਛ ਅੱਗੇ ਦਾ ਬੱਚਿਆਂ ਦਾ ਬਣ ਜੂਗਾ। ਚਾ ਇਹਦੀਆਂ ਦੋ ਬੇਟੀਆਂ ਨੇ ਜੀ, ਦੋ ਬੇਟੇ ਨੇ। ਇਹਦਾ ਨਾਮ ਵਿਕਾਸ ਸਾਹਨੀ ਹੈ ਜੀ। ਇਹਦੀ 40 41 ਸਾਲ ਉਮਰ ਹੈ ਜੀ ਇਹਦੀ। ਇਹ ਸਾਡੇ ਕੋਲ ਜੀ ਗੋਦਾਮ 'ਚ ਕਰਦੇ ਨੇ ਜੀ ਕੰਮ ਇਹ।
ਖੰਨੇ?
ਹਾਂਜੀ ਸਰ।
ਕਿੰਨੇ ਵਜੇ ਦੀ ਘਟਨਾ ਰਾਤ?
ਇਹ 8:30 ਵਜੇ ਦੀ ਘਟਨਾ ਜੀ ਇਹ। ਤੇਜ਼ ਹਨੇਰੀ ਆਈ ਹੈ ਜੀ, ਉਹਦੇ ਵਿੱਚ ਇਹਨਾਂ ਦੇ ਟਾਹਣਾ ਟੁੱਟ ਕੇ ਲੱਗਿਆ ਜੀ।
मुकेश सहनी। हम बिहार के रहते हैं और अभी गुरु कॉलोनी में रहते हैं। रात में एक टहनी गिर के सफेदा को ਥੱਲੇ आ गया था। हम लोग बाइक से जा रहे थे, उसके बीच फंस गया।
कौन था वो?
वो मेरा भाई था, विकास सहनी।
कितनी उम्र थी?
41 साल की है।
कहाँ से कहाँ को जा रहे थे?
खन्ने से।
हाँ।
खन्ने से जा रहे थे मछुआरे।
बालियों में एक्सीडेंट हुआ?
बालियों के पेट्रोल टंकी के ਕੋਲ।
क्या कारण क्या बना? तेज हनेरी चल रही थी?
हाँ, तेज हनेरी चलती थी, टहनी टूट के गिर गई थी।
ਇਹ ਨਾ ਇੱਕ ਵਿਕਾਸ ਸਾਹਨੀ ਨਾਂ ਦਾ ਟੈਂਪਰੇਰੀ ਤੌਰ 'ਤੇ ਡਿਊਟੀ ਕਰਦਾ ਇਹਦੇ ਆਪਣੇ FCI 'ਚ। ਉਹ ਰਾਤ ਕਿਤੇ 8:30 ਵਜੇ ਜਾ ਰਿਹਾ ਸੀਗਾ, ਬਾਲਿਓਂ ਲਾਗਿਓਂ ਇੱਕ ਦਰਖਤ ਗਿਰਿਆ ਹੋਇਆ ਸੀ, ਉੱਧਰੋਂ ਹਨੇਰੀ ਜ਼ਿਆਦਾ ਸੀਗੀ, ਦਰਖਤ ਡਿੱਗਦੀ ਸਾਰ ਮੋਟਰਸਾਈਕਲ 'ਤੇ ਸੀਗੇ ਦੋ ਜਣੇ, ਇਹ ਸਿੱਧਾ ਦਰਖਤ ਵਿੱਚ ਵੱਜਿਆ, ਵੱਜਦੀ ਸਾਰ ਹੀ ਮੌਕੇ 'ਤੇ ਇਹਦੀ ਜਿਹੜੀ ਹੈ ਉਹ ਮੌਤ ਹੋ ਗਈ ਸੀ। ਇਹਦਾ ਪੋਸਟਮਾਰਟਮ ਕਰਾਇਆ ਜਾ ਰਿਹਾ। ਪੋਸਟਮਾਰਟਮ ਕਰਾਉਣ ਤੋਂ ਬਾਅਦ ਲਾਸ਼ ਜਿਹੜੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ। ਹਾਂ ਬਿਲਕੁਲ, ਇਹ ਜਿਹੜਾ ਰਾਤ ਹਨੇਰੀ ਆਈ ਨਾ, ਉਹਦੇ ਨਾਲ ਕਾਫੀ ਦਰਖਤ ਜਿਹੜੇ ਨੇ ਟੁੱਟੇ ਨੇ। ਇਹ ਵੀ ਦਰਖਤ ਹਨੇਰੀ ਕਾਰਨ ਹੀ ਟੁੱਟਿਆ ਸੀ।
ਮਿਲਿਆ ਸੜਕ ਤੇ ਵੀ ਤੈਨਾਤ ਡਿਊਟੀ ਤੇ ਤੁਸੀਂ ਵੀ ਤੇ ਤੁਹਾਡੀ ਟੀਮ ਵੱਲੋਂ ਵੀ ਦਰਖਤ ਹਟਾਏ ਗਏ ਨੇ ਹਨੇਰੀ ਕਾਰਨ।
ਬਿਲਕੁਲ ਜੀ ਬਿਲਕੁਲ, ਰਾਤ ਅਸੀਂ ਹਨੇਰੀ ਦੇ ਨਾਲ ਜਿਹੜੇ ਦਰਖਤ ਟੁੱਟੇ ਹੋਏ ਸੀ ਉਹ ਕਾਫੀ ਰਾਹਗੀਰਾਂ ਨੂੰ ਮਤਲਬ ਦਿੱਕਤ ਆ ਰਹੀ ਸੀ, ਫਿਰ ਅਸੀਂ ਜਾ ਕੇ ਉਹ ਕਾਫੀ ਦਰਖਤ ਹਟਾਏ ਨੇ। ਇੱਕ ਤਾਂ ਗੱਡੀ ਜਿਹੜੀ ਹੈ, ਕੋਈ ਵੀ ਵਹੀਕਲ ਹੈ, ਉਹ ਲੋ ਸਪੀਡ 'ਚ ਰੱਖਣ, ਬਹੁਤੀ ਤੇਜ਼ ਨਾ ਭਜਾਉਣ, ਕਿਉਂਕਿ ਹਨੇਰੀ ਦੇ ਸਮੇਂ ਦੇ ਵਿੱਚ ਕੋਈ ਨਾ ਕੋਈ ਦਰਖਤ ਜਿਹੜਾ ਉਹ ਟੁੱਟ ਕੇ ਸੜਕ ਉੱਪਰ ਗਿਰਿਆ ਪਿਆ ਹੁੰਦਾ ਅਤੇ ਅਚਾਨਕ ਅੱਗੇ ਆਉਣ ਨਾਲ ਫਿਰ ਨੁਕਸਾਨ ਹੋ ਸਕਦਾ।